ਜੋ ਜੀ ਮੁਸਲਮਾਨ ਨਹੀਂ ਆ ਇੱਥੇ ਇੱਕ ਗੱਲ ਚੱਲੀ ਸੀ ਜਦੋਂ ਤਾਵਾ ਯਾਤਰਾ ਚੱਲੀ ਸੀ ਜੋਗੀ ਜੀ ਨੇ ਕਿਹਾ ਸੀ ਕਿ ਮੇ ਦੁਕਾਨਾਂ ਦੇ ਟੋਪਿਆਂ ਦੇ ਉੱਪਰ ਦੁਕਾਨਾਂ ਉੱਪਰ ਦੁਕਾਨ ਮਾਲਕ ਦਾ ਨਾਮ ਲਿਖਿਆ ਜਾਵੇ ਤਾਂ ਜੋ ਹਿੰਦੂਆਂ ਦਾ ਪਤਾ ਲੱਗ ਸਕੀਏ ਦੁਕਾਨਾਂ ਹਿੰਦੂਆਂ ਦੀਆਂ ਜਾਂ ਮੁਸਲਮਾਨੀਆਂ ਨੇ ਪਰ ਉਹਦਾ ਸੁਪਰੀਮ ਕੋਰਟ ਨੇ ਬੈਨ ਕੀਤਾ ਮੈਂ ਤੁਹਾਨੂੰ ਚੰਗਾ ਸੁਪਰੀਮ ਕੋਰਟ ਨੂੰ ਕਿ ਆ ਇਹ ਹਿੰਦੂ ਕਿਲਿੰਗ ਹੋਈ ਆ ਜਾਂ ਟਾਰਗੇਟ ਕਿਲਿੰਗ ਹੋਈ ਆ ਉਹਨਾਂ ਨੇ ਹਿੰਦੂ ਪੁੱਛ ਕੇ ਮਾਰੇ ਨੇ ਸੁਪਰੀਮ ਕੋਰਟ ਇਸ ਬਾਰੇ ਚੀਜ਼ ਨਹੀਂ ਆਨ ਲਏਗਾ ਸਾਨੂੰ ਬਹੁਤ ਦੁੱਖ ਹੈ ਕਿ ਸਾਡੇ ਹਿੰਦੁਸਤਾਨ ਦੇ ਵਿੱਚ ਸਾਡੇ ਹਿੰਦੂਆਂ ਦੇ ਨਾਲ ਹੀ ਹੱਤਿਆਚਾਰ ਹੋ ਰਿਹਾ ਹੈ। ਮੈਂ ਉਸੇ Hindu Party ਦੇ ਬਜਨਕ ਗੱਲਬਾਤ ਨੂੰ ਉਸ ਦੀ ਜ਼ੋਰ ਨਿੰਦਾ ਕਰਦਾ ਹਾਂ ਤੇ ਮਾਨਜੋ ਪ੍ਰਧਾਨ ਮੰਤਰੀ ਨੂੰ ਇਹ ਬੇਨਤੀ ਕਰਦਾ ਹਾਂ ਕਿ ਇਹਨਾਂ ਦੇ ਕਾਗਲਾਂ ਨੂੰ ਫੜ ਕੇ ਜਲਦੋਂ ਜਲ ਸਜ਼ਾ ਦਿੱਤੀ ਜਾਵੇ ਤਾਂ ਜੋ ਅੱਗੇ ਤੋਂ ਅਜਿਹਾ ਕਾਰਨਾ ਨਾ ਹੋਵੇ। ਹੁਣ ਆਉਣ ਵਾਲੇ ਕੁਝ ਦਿਨਾਂ ਵਿੱਚ ਸ਼੍ਰੀ ਅਮਨਜੀਤ ਦੀ ਯਾਤਰਾ ਵੀ ਸ਼ੁਰੂ ਹੋਣੀ ਹੈ। ਸਾਨੂੰ ਡਰ ਦਾ ਮਾਹੌਲ ਬਣਾਇਆ ਗਿਆ ਹੈ ਹਿੰਦੂਆਂ ਦੇ ਵਿੱਚ ਤਾਂ ਕਿ ਉਹ ਯਾਤਰਾ ਨਾ ਕਰਨ ਪਰ ਮੈਂ ਫਿਰ ਵੀ ਆਪਣੇ ਹਿੰਦੂ ਬਣ ਹੋਣ ਕਹਿਣਾ ਚਾਹਾਂਗਾ। ਜੋ ਹਨ ਕਿਸੇ ਕਿਸ ਲੋਨ ਡਰਨ ਦੀ ਲੋੜ ਨਹੀਂ ਆ ਕੋਲੇ ਸ਼ੰਕਰ ਸਾਡੀ ਰੱਖਿਆ ਕਰਨਗੇ ਆਪਾਂ ਮਾ ਮਾ ਦੇਵ ਦੀ ਯਾਤਰਾ ਮਨਾਜੀ ਦੀ ਯਾਤਰਾ ਵਿੱਚ ਆ ਮਾ ਮਾ ਕੇ ਜਾਵਾਂਗੇ ਤੇ ਆਪਣੇ ਅੰਧਗਵਾਦੀਆਂ ਨੂੰ ਦੱਸਣਾ ਚਾਹਾਂਗੇ ਕਿ Hindu ਕਿਸੇ ਤੋਂ ਡਰਦਾ ਨਹੀਂ ਆ ਜੇ ਕੋ ਆਪਣੀ ਅਜ ਦੇ ਆ ਜਾਏ ਅਸੀਂ ਆਪਣੇ ਹਥਿਆਰ ਵੀ ਚੁੱਕ ਸਕਦੇ ਆ ਪਰ ਸਾਡੀ ਸਬਰ ਦਾ ਇੰਤਿਆਰ ਨਾ ਲੋ ਤਾਂ ਜੋ ਹਨ ਆਪਣੇ ਹਥਿਆਰ ਚੁਕਣੇ ਪੈਣ ਇਹਨਾਂ ਸ਼ਬਦਾਂ ਨਾਲ ਆਪਣੀ ਬਾਣੀ ਨੂੰ ਵਿਰਾਮ ਦੇਣਾ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਗਾਰੇ ਵੀਰ ਬਜਰੰਗੇ ਹਾਰਿ ਮੋਹੇ जय श्री राम जय श्री आज ਜਿਸੇ ਜਿਹੜੇ ਇਕੱਠੇ ਹੋਏ ਆ ਉਹਦਾ ਜਿਹੜਾ ਵਿਸ਼ੇ ਆ ਉਹ ਹੈ ਜੀ ਹਰ ਵਾਰੀ ਹਿੰਦੂ ਹੀ ਕਿਉਂ ਸ਼ਿਕਾਰ ਹੋਏ ਕਿਉਂ ਹਿੰਦੂ ਨੂੰ ਹੀ ਚੁਣਿਆ ਜਾਂਦਾ ਹੈ ਹਿੰਦੂ ਉਧਾਰ ਹੈ ਸਾਰਿਆਂ ਨੂੰ ਨਾਲ ਲੈ ਕੇ ਚੱਲਦਾ ਹੈ ਫੇਰ ਵੀ ਉਹਨੂੰ ਹੀ ਮਾਰੇ ਜਾਂਦਾ ਉਹਦਾ ਸਭ ਤੋਂ ਵੱਡਾ ਕਾਰਨ ਉਹਦੀ ਸਹਿਜੀਤਾ ਹੈ ਲੇਕਿਨ ਪਾਕਿਸਤਾਨ ਨੂੰ ਸਖਤ ਅਸੀਂ ਸਮਝਾਣਾ ਚਾਹਾਂਗੇ ਸ਼ਬਦਾਂ ਵਿੱਚ ਕਿ ਵੱਤ ਜਾਣ ਦੇ ਨਹੀਂ ਕਮਜ਼ੋਰ ਹੈ ਉਸੇ ਨਿਹੱਤ ਤੇ ਹਿੰਦੂਆਂ ਨੂੰ ਮਾਰਿਆ ਜਿਹੜੇ ਉੱਤੇ ਤੁਮ ਵੱਲ ਗਏ ਦੇ ਸੀਗੇ ਇਹਦਾ ਮੂੰਹ ਤੋੜ ਜਵਾਬ ਦਿੱਤਾ ਜਾਏਗਾ ਅਸੀਂ ਚੂੜੀਆਂ ਨਹੀਂ ਪਾਈਆਂ ਜੇ ਹਿੰਦੂ ਚੁੱਪ ਬੈਠਾ ਹੈ ਤਾਂ ਮਤਲਬਦਾਇਆ ਨਹੀਂ ਕਿ ਉਹ ਕੁਝ ਕਰ ਨਹੀਂ ਸਕਦਾ ਜਦੋਂ ਆਪਣੀ ਆਈ ਤੇ ਆਗੇ ਤੇ ਫਿਰ ਪਾਕਿਸਤਾਨ ਵਿੱਚ ਚੁੱਕ ਕੇ ਲਿਆਵਾਂਗੇ ਕੋਈ ਵੱਡੀ ਗੱਲ ਨਹੀਂ ਹੈ ਇਤਿਹਾਸ ਗਵਾਹ ਹੈ ਕਿੰਨੀ ਵਾਰੀ ਪਾਕਿਸਤਾਨ ਦਾ ਮੂੰਹ ਤੋੜਿਆ ਹੈ ਇਹ ਲੋਕ ਜੁੱਤੀਆਂ ਦੇ ਕੱਤੇ ਹਨ ਜੁੱਤੀਆਂ ਨਾਲ ਹੀ ਆਪਣਾ ਸੰਦੇਸ਼ ਦੇਣਾ ਚਾਹੀਦਾ ਹੈ ਬਾਕੇ ਆਉਣ ਵਾਲੇ ਸਮੇਂ ਵਿੱਚ ਆਉਣ ਵਾਲੀਆਂ ਪੀੜ੍ਹੀਆਂ ਨੂੰ ਇੱਥੋਂ ਭਜਾਣਾ ਪਏ ਪਹਿਲਾਂ ਕਿਤੋਂ ਕਿਤੋਂ ਭੱਜ ਗਏ ਕਿੱਥੇ ਕਿੱਥੇ ਗਏ ਉਹ ਦੱਸਣ ਦੀ ਲੋੜ ਨਹੀਂ ਹੈਗੀ ਪਰ ਜੇ ਇੱਥੋਂ ਭਜਣਾ ਪਿਆ ਜਾਂ ਤੇ ਕਿੱਥੇ ਜਾਓਗੇ ਇਹ ਤੁਸੀਂ ਸੋਚ ਕੇ ਚੱਲਿਓ ਐਸ ਕਰਕੇ ਮੈਂ ਆਵਾਹਨ ਕਰਦਾ ਹਾਂ ਹਿੰਦੂ ਹੋਣ ਦੇ ਨਾਤੇ ਇਹ ਸਾਰੇ ਇਕੱਠੇ ਹੋ ਜਾਓ ਔਰ ਇਕੱਠੇ ਹੋ ਕੇ ਆਪਣੀ ਇੱਕਦਾ ਸੁਚਨਾ ਸੂਚਕ ਬਣ ਕੇ ਦਿਖਾਓ ਇਹ ਜਿਹੜੇ ਪ੍ਰਵਾਸੀ ਆ ਕੇ ਤੇ ਰਹਿ ਰਹੇ ਨੇ ਜੇ ਉਹ ਹਿੰਦੂਆਂ ਨੂੰ ਹਿੰਦੂ ਕਹਿ ਕੇ ਮਾਰ ਸਕਦੇ ਆ ਤੇ ਤੇਰਾ ਧਰਮ ਹਿੰਦੂ ਆ ਤੇ ਉਹਨੇ ਕਿਹਾ ਆਪਾਂ ਹਿੰਦੂਵਾਦ ਨੂੰ ਗੋਲੀ ਮਾਰ ਦੋ ਤੇ ਫਿਰ ਅਸੀਂ ਕਿਉਂ ਮੁਸਲਮਾਨਾਂ ਕੋ ਜਾ ਕੇ ਸਮਾਨ ਖਰੀਦਦੇ ਆ ਆਪਣੀਆਂ ਦੁਕਾਨਾਂ ਆਪਣੇ ਘਰਾਂ ਨਾਲ ਦਿੱਤੇ ਰਿਹਾ ਇਹ ਸ਼ਰਮ ਵਾਲੀ ਗੱਲ ਆ ਸਾਡੇ ਲਈ ਵੀ ਅਸੀਂ ਜਿਹੜੇ ਹਿੰਦੂ ਪਲੀਤਾਨ ਦੇ ਅੰਦੇ ਆ ਜਾ ਜਾ ਕੇ ਉਹਨਾਂ ਦੇ ਬਲੀਦਾਨ ਨੂੰ ਫਸੋਹੀ ਰਬ ਨਾ ਰਹੇ ਆ ਸਾਡਾ ਫਰਜ਼ ਬੰਦਾ ਅਸੀਂ ਵੀ ਉਹਨਾਂ ਦਾ ਬਹਿਸ਼ਕਾਰ ਕਰੀਏ ਪੂਰਨ ਦਾ ਬਹਿਸ਼ਕਾਰ ਕਰੀਏ ਸਿਰਫ ਹਿੰਦੂਆਂ ਦਾ ਉਹ ਜਿਹੜੇ ਮੁਸਲਮਾਨ ਬੈਠੇ ਆਂ ਜੰਮਪੁਰ ਵਾਸੀ ਬਾਹਰੋਂ ਆਏ ਆ ਸਿਰਫ ਉਹਨਾਂ ਦਾ ਹੀ ਬਹਿਸ਼ਕਾਰ ਨਹੀਂ ਕਰਨਾ ਬਹਿਸ਼ਕਾਰ ਉਹਨਾਂ ਹਿੰਦੂਆਂ ਦਾ ਵੀ ਕਰੋ ਜਿਹੜੇ ਉਹਨਾਂ ਦਾ ਸਾਥ ਦੇਂਦੇ ਆ ਜਿਹੜੇ ਗद्दार ਨੇ ਅੱਜ ਮੈਂ ਸ਼ਬਦ ਗद्दार ਵਰਤਿਆ ਕਿਉਂਕਿ ਲੋੜ ਹੈ ਇਸ ਸਮੇਂ ਨੂੰ ਮਾਨਵ ਵਾਲੀਆਂ ਪੀੜ੍ਹੀਆਂ ਨੇ ਇਹ ਤੁਹਾਨੂੰ ਦੁਆਰਾ ਡੰਗੀਆਂ ਕਿ ਤੁਸੀਂ ਸਾਡੇ ਲਈ ਕੰਡੇ ਦੀ ਜੇ ਸੀ ਅੱਜ ਸਿਰ ਤਰਨ ਲਵਾਕ ਨਹੀਂ ਰਹੇ ਤੇ ਇਹ ਮੈਂ ਇੱਕ ਵਾਰੀ ਫੇਰ ਤੋਂ ਸਾਰਿਆਂ ਨੂੰ ਇੱਕ ਅਪੀਲ ਕਰਦਾ ਹਾਂ ਇੱਕ ਪਲੇਟਫਾਰਮ ਤੇ ਇਕੱਠੇ ਹੋਵੋ ਔਰ ਇਹਦਾ ਪੂਰੀ ਤਰ੍ਹਾਂ ਵਿਰੋਧ ਕਰੋ ਜੇ ਕੋਈ ਇਹੋ ਜਿਹਾ ਘਰਾ ਹੁੰਦਾ ਵਾ ਸਾਰੇ ਸੜਕਾਂ ਤੋਂ ਨਿਕਲ ਆਓ ਨਿਕਲੋ ਘਰੋਂ ਨਹੀਂ ਨਿਕਲੋਗੇ ਤੇ ਉਹ ਤੁਹਾਡੇ ਘਰ ਅੱਜ ਵੜ ਕੇ ਤੁਹਾਨੂੰ ਮਾਰਨਗੇ ਉਸ ਵੇਲੇ ਫਿਰ ਜਦੋਂ ਤੁਸੀਂ ਕਿਸੇ ਨੂੰ ਬੁਲਾਓਗੇ ਤੇ ਤੁਹਾਡੀ ਹੈਲਪ ਕਰਨ ਤੁਹਾਡੀ ਮਦਦ ਕਰਨ ਕਿਸੇ ਨੇ ਨਹੀਂ ਆਣਾ ਸ਼ਸਤਰ ਔਰ ਸ਼ਾਸਤਰ ਦੋਵੇਂ ਚੀਜ਼ਾਂ ਨਾਲ ਲੈ ਕੇ ਚੱਲੋ ਕਿਉਂਕਿ ਜੇ ਰੱਖਿਆ ਕਰਨੀ ਹੈ ਜਾਨਵਰ ਨੂੰ ਮਾਰਨੇ ਲਈ ਜਾਨਵਰ ਬੰਨਾ ਪੜਦਾ ਪੰਨਾ ਪੜਦਾ ਹੈ ਆ ਮੈਂ ਪੜਿਆ ਹੋਇਆ ਤੇ ਮੈਂ ਇਸ ਦੇ ਉੱਪਰ ਕ੍ਰਿਆਸ਼ੀਲ ਵੀ ਹਾਂ ਕਿ ਜੇ ਜਾਨਵਰ ਨੂੰ ਮਾਰਾਂਗਾ ਤੇ ਸੁਰਖੀ ਤਰ੍ਹਾਂ ਆਵਾਜ਼ ਨਹੀਂ ਮਾਰਾਂਗਾ ਤੇ ਉਹਨੂੰ ਮਾਰ ਦੇਗਾ ਇਸ ਕਰਕੇ ਸਾਰੇ ਇਕੱਠੇ ਹੋ ਜਾਓ ਔਰ ਇਹਦਾ ਮੂੰਹ ਤੋੜ ਜਵਾਬ ਦਿਓ ਸਰਕਾਰ ਨੂੰ ਵੀ ਬੇਨਤੀ ਕਰਦੇ ਆ ਕਿ ਐਸਾ ਐਕਸ਼ਨ ਲੋ ਕਿ ਸਾਰੀ ਦੁਨੀਆ ਨੂੰ ਪਤਾ ਲੱਗ ਜਾਏ ਕਿ ਹਿੰਦੁਸਤਾਨ ਨੇ ਜੜਾ ਵਾ ਉਹਦਾ ਉੱਤਰ ਦਿੱਤਾ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਮੈਡਮ ਜਿਹੜੀ ਹੈ ਪਾਕਿਸਤਾਨ ਵਿੱਚ ਜਿਹੜਾ ਪਾਕਿਸਤਾਨ ਜਿਹੜਾ ਹਮਲਾ ਕੀਤਾ ਹੈਗਾ ਉਹ ਸਾਰੇ ਉਹਦੇ ਕਵੀ ਨੂੰ ਜਿਹੜੇ ਮਾਰੇ ਗਏ ਗਿਆ ਉਹਦੇ ਬਾਰੇ ਅੱਜ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਗਿਆ ਕੀ ਕਹਿਣਾ ਜੋਗੀ ਪਹਿਲੇ ਤੇ ਇਹ ਜਿਹੜਾ ਮੰਦਪਾਗ ਜਿਹੜੀ ਘਟਨਾ ਹੋਈ ਆਪੇ ਜਿਹੜੀ ਮੰਦਪਾਗ ਜਿਹੜੀ ਘਟਨਾ ਹੋਈ ਆ ਇਹਦਾ ਅਸੀਂ ਬਹੁਤ ਜ਼ੋਰ ਨਖੰਡਨ ਕਰਦੇ ਆ ਇਹ ਬਹੁਤ ਘਟਿਆ ਔਰ ਕਿਨੋ ਨੀ ਹਰਕਤ ਕੀਤੀ ਜਿੱਥੇ ਮਾਰਨ ਤੋਂ ਪਹਿਲਾਂ ਧਰਮ ਪੁੱਛਿਆ ਗਿਆ ਮੈਂ ਇੱਕ ਗੱਲ ਪੁੱਛਣਾ ਚਾਹੁੰਦੀ ਆ ਕਿ ਜਦੋਂ ਸਾਡੇ ਘਰ ਕੋਈ ਗੈਸਟ ਆਂਦਾ ਤੇ ਅਸੀਂ ਉਹਨਾਂ ਦੀ ਕਿੰਨੀ ਕੀ ਕਦਰ ਕਰਦੇ ਆ ਕਿੰਨੇ ਦੇਖਰੇਖ ਕਰਦੇ ਆ ਅਰੇ ਮੈਂ ਹੈਰਾਨ ਆ ਕਿ ਉੱਥੋਂ ਦੇ ਜਿਹੜੇ ਟੈਰਰਿਸਟ ਸੀ ਉਹਨਾਂ ਮੈਂ ਐਨੀ ਸੋਚਿਆ ਕਿ ਸਾਡੇ ਏਰੀਆ ਦੇ ਵਿੱਚ ਆਏ ਨੇ ਅਸੀਂ ਇਹਨਾਂ ਦਾ ਸਵਾਗਤ ਕਰੀ ਜਾਂ ਉਹਨਾਂ ਨੂੰ ਜਿਸ ਤਰ੍ਹਾਂ ਉਹ ਖੁਸ਼ੀ ਮਹਿਸੂਸ ਕਰਨ ਵਾਸਤੇ ਕਿਉਂਕਿ ਉਹ ਏਰੀਆ ਕਿਹੋ ਜਿਹਾ ਹੈ ਕਿ ਹਰ ਪੰਦਪ ਇੰਜੋਏ ਕਰਨ ਲਈ ਜਾਂਦਾ ਪਰ ਲੇਕਿਨ ਉਹਨਾਂ ਨੂੰ ਨਹੀਂ ਸੀ ਪਤਾ ਕਿ ਉਹ ਹਾਲਾਤ ਉੱਥੇ ਬਾਅਦ ਵਿੱਚ ਐਸ ਤਰ੍ਹਾਂ ਦੇ ਬੱਤਰ ਹੋ ਜਣੇ ਨੇ ਲੇਕਿਨ ਮੈਂ ਆਪਣੇ ਭਾਰਤ ਦੇ ਵਿੱਚ ਰਹਿੰਦੇ ਆ ਭਾਰਤ ਦੇ ਵਿੱਚ ਸਭ ਤੋਂ ਪਹਿਲਾਂ ਇਹ ਜਿਹੜਾ ਹਿੰਦੂ ਰਾਸ਼ਟ੍ਰ ਹੈ ਸਭ ਤੋਂ ਪਹਿਲਾਂ ਮੈਂ ਮਾਣ ਕਰਦੀ ਆ ਕਿ ਅਸੀਂ ਹਿੰਦੂ ਆ ਪਰ ਅਫਸੋਸ ਦੇ ਨਾਲ ਗੱਲ ਕਹਿਣੀ ਪੈ ਰਹੀ ਹੈ ਕਿ ਉੱਥੇ ਸਭ ਤੋਂ ਪਹਿਲਾਂ ਮਾਰਨ ਤੋਂ ਪਹਿਲਾਂ ਟੈਰਰਿਸਟਾਂ ਨੇ ਕੁਝ ਕਿ ਤੁਹਾਡਾ ਧਰਮ ਕੀ ਹੈ ਜਦੋਂ ਉਹਨਾਂ ਨੇ ਨਾਮ ਪੁੱਛਿਆ ਜਦੋਂ ਉਹਨਾਂ ਨੇ ਉਹਨਾਂ ਨੇ ਧਰਮ Hindu ਬੋਲਿਆ ਤੇ ਉਹਨਾਂ ਨੂੰ ਗੋਲੀ ਮਾਰੀ ਗਈ ਜਿੱਥੇ ਦੂਸਰਾ ਨਾਮ ਲਿਆ ਗਿਆ ਤੇ ਉਹਨਾਂ ਨੂੰ ਛੱਡ ਦਿੱਤਾ ਗਿਆ ਮੈਂ ਸਾਰੇ ਭਾਰਤ ਦੇ ਹਿੰਦੂਆਂ ਨੂੰ ਇੱਕ ਆਵਾਹਨ ਕਰਦੀਆਂ ਕਿ ਅੱਜ ਵੀ ਜਾਗ ਜਾਓ ਅੱਜ ਵੀ ਹਿੰਦੂਓ ਇਕੱਠੇ ਹੋ ਜਾਓ ਔਰ ਖਾਸ ਕਰਕੇ ਮੈਂ ਸੈਂਟਰ ਸਰਕਾਰ ਦੇ ਅੱਗੇ ਅਪੀਲ ਕਰਦੀਆਂ ਕਿ ਅੱਜ ਤੁਹਾਡੀ ਬਹੁਤ ਸਖਤ ਲੋੜ ਦੇ ਵਿੱਚ ਹੈ ਸੈਂਟਰ ਸਰਕਾਰ ਅੱਜ ਅਗਰ ਇਹ ਇਹਦਾ ਮੂੰਹ ਤੋੜ ਜਵਾਬ ਨਹੀਂ ਦੇਗੀ ਤੇ ਬਹੁਤ ਮਾੜੀ ਗੱਲ ਹੈ ਸਾਡੇ ਭਾਰਤ ਦੇ ਲਈ ਸੋ ਮੈਂ ਉਮੀਦ ਕਰਦੀ ਹਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਅਤੇ ਕਿ ਇਸ ਘਟਨਾ ਦੇ ਉੱਤੇ ਉਹਦਾ ਠੋਸ ਠੋਸ ਕਾਰਵਾਈ ਕਰੇ ਧੰਨਵਾਦ ਸ਼ੀਰੀਆਂ ਜਿਹੜੀ ਮੰਨ ਘਟਨਾ ਹੋਈ ਹੈ ਇਹ ਬਹੁਤ ਨਿੰਦਿਆ ਦੀ ਗੱਲ ਆ ਮੈਂ ਨਾਲ ਬਹੁਤ ਇਸ ਚੀਜ਼ ਦਾ ਵਿਰੋਧ ਕਰਦੀ ਆ ਇਸ ਚੀਜ਼ ਦਾ ਜੋ ਸਰਕਾਰ ਦੇ ਘਰੀ ਇਹ ਮੰਗ ਕਰਦੀ ਆ ਕਿ ਇਹਨਾਂ ਨੂੰ ਇਹਨਾਂ ਅੰਸਾਬ ਮਿਲਣਾ ਚਾਹੀਦਾ ਬੱਚਿਆਂ ਨੂੰ ਜਿਹੜੇ ਬੱਚੇ ਬੇਇਨਸ ਨਹੀਂ ਹੈ ਜਿਮਾਰੇ ਗਏ ਆ ਇਹ ਅਜ ਹਿੰਦੂ ਮਾਰੇ ਗਏ ਆ ਇਸੇ ਕਿਉਂ ਮਨ ਸਾਰੇ ਬੱਚੇ ਜਾਣਦੇ ਆ ਪਰ ਹਿੰਦੂ ਕਿਉਂ ਮਾਰੇ ਜਾ ਰਹੇ ਨੇ ਇਸ ਕਰਕੇ ਅੱਜ ਵੀ ਇਹ ਕਹਿੰਦੇ ਆ ਹਿੰਦੂ ਜਾਗੋ ਕੱਟੇ ਹੋਵੋ ਇਹਨਾਂ ਨੂੰ ਮੂੰਹ ਤੋੜ ਜੁਬਾਨ ਦਵੋ ਇਸ ਕਰਕੇ ਮੈਂ ਉਸਕਾ ਇਹ ਇਸ ਗੱਲ ਦਾ ਮੰਤਰ ਸਰਕਾਰ ਕੋਲੋਂ ਮੰਗ ਕਰਦੀ ਆ ਕਿ ਬਹੁਤ ਮਨ ਘਟਣਾ ਗੱਲ ਆ ਜਾਏ